ਪੰਜਾਬੀ ਤਕੜੇ ਜੁੱਸੇ ਕਰਕੇ ਜਾਣੇ ਅਤੇ ਉਹਨਾਂ ਦੀ ਜਿਹੜੀ ਬੈਕਗਰਾਊਂਡ ਤੇ ਉਹਨਾਂ ਦੀ ਡਾਈਟ ਖੁਰਾਕ ਹੁੰਦੀ ਹੈ, ਪੰਜਾਬੀਆਂ ਦਾ ਖਾਣ ਪੀਣ ਬਹੁਤ ਹਾਈ ਲੈਵਲ ਦਾ, ਬਹੁਤ ਵਧੀਆ ਹੁੰਦਾ। ਪਰ ਅੱਜ ਕੱਲ੍ਹ ਥੋੜ੍ਹਾ ਜਿਹਾ ਸਮੇਂ ਦੀ ਤਬਦੀਲੀ ਕਾਰਨ ਜਿਹੜੀ ਹੈਗੀ ਫਿਜ਼ੀਕਲੀ ਐਕਸਰਸਾਈਜ਼ ਘੱਟ ਕਰਕੇ ਉਹਨਾਂ ਡਾਈਜੈਸਟ ਕਰਨਾ ਔਖਾ ਹੁੰਦਾ, ਪਰ ਫਿਰ ਵੀ ਘਰਾਂ ਦੇ ਵਿੱਚ ਆਮ ਪੰਜੀਰੀ ਵਗੈਰਾ ਬਣਦੀ ਆ, ਉਹਦਾ ਇਹ ਆਪਾਂ ਬਦਲ ਲੈ ਕੇ ਆਏ ਹਾਈ ਪ੍ਰੋਟੀਨ ਪਾਊਡਰ, ਜਿਹੜਾ ਕਿ ਕਮਜ਼ੋਰੀ ਦੂਰ ਕਰਦਾ, ਤਾਕਤ ਵਧਾਉਂਦਾ, ਠੰਡ ਨੂੰ ਭਜਾਉਂਦਾ, ਠੰਡ ਤੋਂ ਪੈਦਾ ਹੋਣ ਵਾਲੇ ਜਿਹੜੇ ਰੋਗ ਆ ਉਹਨਾਂ ਤੋਂ ਬਚਾ ਕੇ ਰੱਖਦਾ। ਇਹਦੇ ਲਈ ਆਪਾਂ ਨੂੰ ਚਾਹੀਦੀ ਹੈ ਖਸਖਸ 300 ਗ੍ਰਾਮ, ਅਲਸੀ 300 ਗ੍ਰਾਮ। ਇਹਨਾਂ ਨੂੰ ਡਰਾਈ ਰੋਸਟ ਕਰਕੇ ਹਲਕੀ ਹਲਕੀ ਅੱਗ 'ਤੇ ਭੁੰਨ ਲੈਣਾ। ਫਿਰ ਆਪਾਂ 300 ਗ੍ਰਾਮ ਲੈਣੀ ਹੈ ਮਾਮਰਾ ਗਿਰੀ, ਬਦਾਮ, ਇਹਨਾਂ ਨੂੰ ਕ੍ਰਸ਼ ਕਰਕੇ ਰੱਖ ਲੈਣਾ, ਕਿਉਂਕਿ ਇਹਦੇ ਵਿੱਚ ਜਿਹੜੀ ਮੈਡੀਸਨ ਪ੍ਰੋਪਰਟੀ ਜ਼ਿਆਦਾ ਵਧੀਆ ਹੁੰਦੀਆਂ ਮਾਮਰਾ ਗਿਰੀ ਦੇ ਵਿੱਚ। ਗੁੜ ਲੈਣਾ 250 ਗ੍ਰਾਮ ਵਧੀਆ ਕੁਆਲਿਟੀ ਦਾ, ਇਹਨੂੰ ਮੈਲਟ ਕਰ ਲੈਣਾ। 2 ਚਮਚੇ ਦੇ ਵਿੱਚ ਦੇਸੀ ਘਿਓ ਪਾ ਕੇ ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਇੱਕ ਕੜਾਹ ਟਾਈਪ ਚੀਜ਼ ਬਣਾ ਲੈਣੀ ਹੈ। 2-4 ਮਿੰਟ ਇਹਨੂੰ ਪਕਾਉਣਾ। 250 ਗ੍ਰਾਮ ਆਪਾਂ ਵੇਸਣ ਲੈਣਾ, ਭੁੰਨ ਲੈਣਾ ਉਹਨੂੰ, ਜਾਂ ਫਿਰ ਤੁਸੀਂ ਉਹਦੀ ਥਾਂ 'ਤੇ ਭੁੱਜੇ ਹੋਏ ਚਣੇ ਲੈ ਕੇ ਉਹਨਾਂ ਦਾ ਤੁਸੀਂ ਇੱਕ ਆਟਾ ਜਿਹਾ ਤਿਆਰ ਕਰ ਲਓ। ਅਤੇ ਨਾਲ ਹੀ ਆਪਾਂ ਇਹਨਾਂ ਨੂੰ ਜਦੋਂ ਇਹ ਕੜਾਹ ਜਿਹਾ ਤਿਆਰ ਹੋ ਜੂ ਅਤੇ ਨਾਲ ਆਪਣਾ ਜਿਹੜਾ ਵੇਸਣ ਭੁੰਨਿਆ ਹੋਇਆ ਇਹਦੇ ਵਿੱਚ ਪਾ ਕੇ ਨਾਲ ਤੁਸੀਂ ਖਸਖਸ ਪਾ ਦਿਓ, ਅਲਸੀ ਪਾ ਦਿਓ, ਜਿਹੜੀ ਕਿ ਆਪਾਂ ਪਹਿਲਾਂ ਡਰਾਈ ਰੋਸਟ ਕਰਕੇ ਭੁੰਨੀ ਹੋਈ ਹੈ। ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਕੇ 2-4 ਮਿੰਟ ਤੁਸੀਂ ਹਲਕੀ ਅੱਗ 'ਤੇ ਲੋ ਫਲੇਮ 'ਤੇ ਇਹਨੂੰ ਪਕਾਓ। ਇਹ ਜਿਹੜੀ ਪੰਜੀਰੀ ਟਾਈਪ ਚੀਜ਼ ਤਿਆਰ ਹੋ ਜੂ। ਇਹ ਇੰਨੀ ਵਧੀਆ ਰਹੇਗੀ ਆਪਣੇ ਵਾਸਤੇ ਸਰਦੀ ਦੇ ਵਿੱਚ, ਆਪਣੀ ਜਿਹੜੀ ਪ੍ਰੋਟੀਨ ਦਾ ਜਿੰਨਾ ਵੀ ਆਪਣਾ ਰੋਜ਼ਮੱਰਾ ਦੀ ਆਪਣੀ ਡਾਈਟ ਦੇ ਵਿੱਚ ਲੋੜੀਂਦੀ ਉਹ ਪੂਰੀ ਹੋਵੇਗੀ, ਨਾਲ ਨਾਲ ਆਪਣੀ ਜਿਹੜੀ ਸਰੀਰਕ ਥਕਾਵਟ, ਕਮਜ਼ੋਰੀ ਉਹਨੂੰ ਦੂਰ ਕਰੇਗੀ, ਤਾਕਤ ਵਧਾਏਗੀ, ਠੰਡ ਤੋਂ ਦੂਰ ਰੱਖੇਗੀ, ਠੰਡ ਆਪਣੇ ਨੇੜੇ ਨਹੀਂ ਆਏਗੀ, ਠੰਡ ਲੱਗਣ ਨਹੀਂ ਦੇਣੀ ਇਹਨੇ, ਸਰੀਰ ਦੇ ਵਿੱਚ ਐਨਰਜੀ ਰਹੇਗੀ ਅਤੇ ਨਾਲ ਦੀ ਨਾਲ ਆਪਣਾ ਜਿਹੜਾ ਹੈਗਾ ਖੰਘ, ਜ਼ੁਕਾਮ, ਨਜ਼ਲਾ ਜਾਂ ਜਿਹੜੀਆਂ ਸਰਦੀ ਦੇ ਵਿੱਚ ਇਹੋ ਜਿਹੀਆਂ ਅਲਾਮਤਾਂ ਆਪਾਂ ਨੂੰ ਚੁੰਬੜਦੀਆਂ ਉਹਨਾਂ ਤੋਂ ਬਚਾ ਕੇ ਰੱਖੇਗੀ। ਬਣਾਉਣੀ ਬੜੀ ਸੌਖੀ ਹੈ ਚੀਜ਼, ਬੜੀ ਟੇਸਟੀ ਬਣਦੀ ਹੈ, ਬੱਚੇ ਕੀ ਬੁੱਢੇ ਕੀ ਨੂੰ ਹਰ ਕੋਈ ਖਾ ਸਕਦਾ। ਇਹਦਾ ਬੈਨੀਫਿਟ ਬਹੁਤ।